ਸਵਾਗਤ ਹੈ ਦੋਸਤੋ ਤੁਹਾਡਾ khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਸਕੱਤਰ ਸਿੰਘ ਦੇ ਫਾਰਮ ਤੋਂ ਜਿਹੜੀ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗੱਬਣ ਗਾਂ ਦਿਖਾਵਾਂਗੇ। ਡਿਟੇਲ ਦੋਸਤੋ ਸਾਰੀ ਵੀਰ ਤੋਂ ਪੁੱਛ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਜੀ, ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰੋ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਪਸ਼ੂ ਖਰੀਦਣ ਤੋਂ ਪਹਿਲਾਂ ਦੋਸਤੋ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ, ਤਸੱਲੀ ਕਰਕੇ, ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਦੋਸਤੋ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਤਸੱਲੀ ਜਿਹੜੀ ਪਸ਼ੂ ਦੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੈ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦਾ, ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ, ਪੁੱਛੀਏ ਡਿਟੇਲ ਇਸ ਗਾਂ ਦੀ ਆਪਾਂ ਸਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਚੱਲੀ ਜਾਂਦਾ ਵੀਰ ਕੰਮ ਕਾਰ ਵਧੀਆ?
ਹਾਂਜੀ, ਚੱਲੀ ਜਾਂਦਾ।
ਬੋਲ ਦਿਓ ਐਡਰੈਸ ਆਪਣਾ ਜੀ।
ਪਿੰਡ ਚੋਹਲਾ ਸਾਹਿਬ, ਤਹਿਸੀਲ ਤਰਨਤਾਰਨ,
ਹਾਂਜੀ। ਹਾਂਜੀ, ਜ਼ਿਲ੍ਹਾ ਵੀ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ। ਹਾਂ,
ਠੀਕ ਹੈ ਜੀ। ਆਪਣਾ ਨਾਮ ਤੇ ਵੀਰ ਜੀ ਫੋਨ ਨੰਬਰ ਦੱਸ ਦਿਓ।
ਨਾਮ ਮੇਰਾ ਸਕੱਤਰ ਸਿੰਘ, ਪਿੰਡ ਚੋਹਲਾ ਸਾਹਿਬ।
ਹਾਂਜੀ ਹਾਂਜੀ, ਤੇ ਫੋਨ ਨੰਬਰ ਕਿੰਨਾ ਜੀ?
ਫੋਨ ਨੰਬਰ ਅਠਾਨਵੇਂ ਇੱਕ ਪੰਜਾਹ ਜ਼ੀਰੋ ਅਠੱਤਰ ਨੜਿਨਵੇਂ।
ਹਾਂਜੀ, ਅਠਾਨਵੇਂ ਇੱਕ ਸੌ ਪੰਜਾਹ ਜ਼ੀਰੋ ਅਠੱਤਰ ਨੜਿਨਵੇਂ।
ਹਾਂ, ਨੜਿਨਵੇਂ।
ਠੀਕ ਹੈ ਜੀ। ਅੱਛਾ ਵੀਰ ਜੀ, ਜਿਹੜੀ ਅੱਜ ਆਪਾਂ ਗਾਂ ਸੇਲ ਕਰਨੀ ਹੈ, ਕਿੰਨਵਾਂ ਸੂਆ ਸੂਣੀ?
ਇਹ ਦੂਸਰਾ ਸੂਆ ਸੂਣਾ।
ਦੂਸਰਾ ਸੂਆ ਸੂਣੀ। ਘਰ ਦੀ ਹੈ ਗਾਂ ਜੀ ਆਪਣੇ?
ਹਾਂਜੀ, ਘਰ ਦੀ ਆ।
ਠੀਕ ਹੈ ਜੀ। ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਚੋਇਆ ਜੀ?
ਇਹਨੇ ਵੀਹ ਕਿਲੋ ਚ ਆਇਆ।
ਵੀਹ ਕਿਲੋ ਚੋਇਆ ਪਹਿਲੇ ਸੂਏ। ਹੁਣ ਇਹਦੇ ਸੂਣ ਦੇ ਵਿੱਚ ਦਿਨ ਜੇ ਕਿੰਨੇ ਪਏ ਬਾਕੀ?
ਇਹ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ।
ਅਠਾਰਾਂ ਜੁਲਾਈ ਨੂੰ। ਠੀਕ ਹੈ ਜੀ। ਤੋਰ ਕੇ ਦਿਖਾਈਏ ਵੀਰ ਜੀ ਕਰੀਮ।
ਤੋਰ ਲਓ।
ਦੋਸਤੋ ਦੂਜਾ ਸੂਆ ਗਾਂ ਇਹਨੇ ਸੂਣਾ ਵਾ, ਘਰ ਦੀ ਪਾਲੀ ਵੱਛੀ ਹੈ। ਵੀਰ ਕਹਿੰਦਾ ਵੀ ਪਹਿਲੇ ਸੂਏ ਨੇ ਦੁੱਧ ਵੀਹ ਲੀਟਰ ਚਵਾਇਆ ਵਾ। ਅਜੇ ਦੋਸਤੋ ਅਠਾਰਾਂ ਜੁਲਾਈ ਨੂੰ ਇਹਦੇ ਜਿਹੜੇ ਦਿਨ ਪੂਰੇ ਹੁੰਦੇ ਆ। ਅੱਜ ਦੋਸਤੋ ਅੱਠ ਤਰੀਕ, ਅੱਜ ਦਸ ਦਿਨ ਦਾ ਟਾਈਮ ਜਿਹੜਾ ਬਾਕੀ ਪਿਆ ਵਾ। ਸੂੰਦੇ ਸਮੇਂ ਤੱਕ ਦੋਸਤੋ ਇਹਨੇ ਅਡਰ ਕੁਆਲਿਟੀ ਗਾਂ ਨੇ ਚੰਗੀ ਵਧੀਆ ਤਿਆਰ ਕਰ ਲੈਣੀ ਹੈ। ਚੰਗਾ ਦੋਸਤੋ ਕੱਦ ਕਾਠ ਹੈ, ਚੰਗੀ ਬਰੀਡ ਆ। ਕਰੋ ਚੈੱਕ ਜੀ। ਥਣ ਵੀ ਦੋਸਤੋ ਸੋਹਣਾ ਲੱਗਾ, ਚੰਗੀ ਸਪੇਸ ਤੇ ਥਣ ਆ। ਅਜੇ ਹਵਾਨੇ ਦੇ ਵਿੱਚ ਵਲ ਢਿੱਲਾਂ ਜਿਹੜੀਆਂ ਕਾਫੀ ਪਈਆਂ ਵਾ। ਸਹੀ ਜੀ ਖੜੀ ਵੀ ਥੋੜੀ ਕ੍ਰਾਸ ਅੰਗ ਦੇ ਨਾਲ ਦੋਸਤੋ ਆਉਂਦੀ ਆ। ਆ ਕਰੋ ਜੀ ਚੈੱਕ। ਅਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕਰ ਲੂਗੀ ਕਰਮਾਂ ਵਾਲੀ।
ਇਹ ਬੜਾ ਵਾ ਮੱਝ।
ਆਹ ਦੋਸਤੋ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਨੇੜੇ ਤੋਂ ਤੁਹਾਨੂੰ ਦਿਖਾ ਦੇਣਾ। ਹੱਥੀਂ ਚੁਆਈ ਮੁੱਠੀ ਵਾਲਾ ਥਣ ਦੋਸਤੋ, ਬਹੁਤ ਵਧੀਆ ਕੁਆਲਿਟੀ ਦਾ ਥਣ ਲੱਗਾ। ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ, ਕ੍ਰਾਸ ਐਚ ਐਫ ਤੇ ਸਾਹੀਵਾਲ ਦੇ ਨਾਲ ਦੋਸਤੋ ਕ੍ਰਾਸ ਹੈ। ਬਾਕੀ ਦੋਸਤੋ ਨਰਕ ਪਰਖ ਵਾਲੇ ਜਿਹੜੇ ਵੀਰ ਉਹਨਾਂ ਨੇ ਆਪ ਪਰਖ ਕਰ ਲੈਣੀ। ਅਠਾਰਾਂ ਤਰੀਕ ਨੂੰ ਦੋਸਤੋ ਦਿਨ ਦੇ ਪੂਰੇ ਹੁੰਦੇ ਆ, ਜੇ ਦਸ ਦਿਨ ਦਾ ਟਾਈਮ ਇਹਦਾ ਬਾਕੀ ਪਿਆ ਸੂਣ ਦੇ ਵਿੱਚ। ਉਲਟ ਬਹਿਣੀ ਵਾਲੇ ਪਾਸੇ ਦੋਸਤੋ ਤੁਹਾਨੂੰ ਥਣ ਇੱਕ ਚੈੱਕ ਕਰਵਾ ਦੇਣਾ। ਮਿਲਕ ਵੈਨ ਦੋਸਤੋ ਕਾਫੀ ਮੋਟੀ ਹੈ, ਵੀਹ ਲੀਟਰ ਦੁੱਧ ਵੀਰ ਕਹਿੰਦਾ ਨੇ ਪਹਿਲੇ ਸੂਏ ਚ ਆਇਆ, ਦੂਜੇ ਸੂਏ ਸੂਣ ਲਈ ਦੋਸਤੋ ਤਿਆਰ ਆ। ਘਰੇਲੂ ਪਸ਼ੂ ਆ ਦੋਸਤੋ ਵੀਰ ਦੇ ਕੋਲੇ। ਆ ਕਰੋ ਚੈੱਕ ਜੀ ਦੋਸਤੋ ਦੀ ਬੈਕ ਸਾਈਡ ਤੋਂ ਅਡਰ ਕੁਆਲਿਟੀ। ਵੀਰ ਕਿੱਦਾਂ ਠੰਡੀ ਸੀਲ ਹੈ ਬਿਲਕੁਲ?
ਹਾਂ, ਠੰਡੀ ਸੀਲ ਹੈ।
ਆਹ ਦੋਸਤੋ ਕਰੋ ਚੈੱਕ, ਬਿਲਕੁਲ ਸੀਲਸ ਲੱਗ ਗਿਆ ਜੀ। ਆਹ ਲਓ ਕਰੋ ਚੈੱਕ ਜੀ। ਬਹਿਣੀ ਵਾਲੇ ਪਾਸੇ ਦੋਸਤੋ ਇੱਕ ਵਾਰੀ ਫੇਰ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਦਰਮਿਆਨਾ ਦੋਸਤੋ ਕੱਦ ਆ, ਸੋਹਣੀ ਬਰੀਡ ਆ, ਕਰੋ ਚੈੱਕ ਜੀ। ਅੱਛਾ ਵੀਰ ਜੀ, ਮੁੱਲ ਦਾ ਕੀ ਕਰਦੇ ਹੋ?
ਮੁੱਲ ਆਪਾਂ ਉਨਾ ਹੀ ਪਾਉਣਾ ਜਿੰਨਾ ਆਪਾਂ ਲੈ ਲੈਣਾ, ਸੱਠ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਮਾਨਤਾਨ ਹੋ ਜੂਗਾ ਜੀ।
ਹਾਂ, ਥੋੜਾ ਬਹੁਤਾ ਹੋ ਜੂ।
ਠੀਕ ਹੈ ਜੀ, ਸੱਠ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ। ਮਾਨਤਾਨ ਦੋਸਤੋ ਵੀਰ ਕਹਿੰਦਾ ਵੀ ਆਪਾਂ ਮੌਕੇ ਤੇ ਜ਼ਰੂਰ ਕਰਾਂਗੇ, ਹਲਕਾ ਫੁਲਕਾ ਮਾਨਤਾਨ ਦੋਸਤੋ ਜ਼ਰੂਰ ਹੋਊਗਾ। ਬਾਕੀ ਦੋਸਤੋ ਫੋਨ ਜ਼ਰੂਰ ਕਰਿਆ ਕਰੋ, ਵੀਡੀਓ ਦੇ ਵਿੱਚ ਜਿਹੜੇ ਮੁੱਲ ਦੱਸਣ ਤੇ ਫਿਕਸ ਨਹੀਂ ਹੁੰਦੇ, ਮੁੱਲ ਦੋਸਤੋ ਮੌਕੇ ਤੇ ਜ਼ਰੂਰ ਘਟ ਜਾਂਦਾ ਥੋੜਾ ਬੜਾ। ਸੋਹਣੀ ਗਾਂ ਵਾ ਦੋਸਤੋ, ਪਹਿਲੇ ਸੂਏ ਵੀਹ ਲੀਟਰ ਦੁੱਧ ਨੇ ਗਾਂ ਨੇ ਕਰਮਾਂ ਵਾਲੀ ਨੇ ਚੁਆਇਆ ਵਾ। ਤੇ ਐਤਕੀ ਦੋਸਤੋ ਜੇ ਕੋਈ ਚੰਗੀ ਸੇਵਾ ਵਾਲਾ ਵੀਰ ਲੇਗਾ ਦੋਸਤੋ ਦੁੱਧ ਇਹਨੇ ਬਾਈ ਤੇਈ ਕਿਲੋ ਚੌਵੀ ਕਿਲੋ ਵੀ ਚਵਾ ਸਕਦੀ ਹੈ। ਕੱਦ ਕਾਠ ਚੰਗਾ, ਬਰੀਡ ਚੰਗੀ ਹੈ, ਜੇ ਵਲਟ ਲਾ ਹਵਾਨੇ ਦੇ ਵਿੱਚ ਕਾਫੀ ਪਈਆਂ ਵਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਜੀ ਆਹ ਕਰੋ ਚੈੱਕ ਜੀ, ਬਿਲਕੁਲ ਸੀਲ ਸਲਗ ਤੇ ਆਹ ਕਰੋ ਚੈੱਕ ਦੀਆਂ ਵਲਟ ਲਾ। ਆ ਲਓ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ।